ਬਰਸਾਤ ਕਰਕੇ ਜਗ੍ਹਾ ਪੋਲੀ ਸੀ, ਜਗ੍ਹਾ ਬਹਿ ਗਈ ਇੱਧਰੋਂ ਗੱਡੀ, ਇਹ ਕਰਕੇ। ਇਹ ਸਾਬਾ ਜੀ ਉਹਦਾ ਨਾਂ।
ਕਿੰਨਾ ਕੁ ਨੁਕਸਾਨ ਹੈ?
ਟਰੱਕ ਦਾ ਵੇਖੋ ਜੀ, ਹੈਗਾ 3-4 ਲੱਖ ਦਾ। ਹਾਂਜੀ।
ਪਿੰਡ ਅਮਰਜੀਤ ਸਿੰਘ, ਸਰਪੰਚ ਪਿੰਡ ਘੋਨੇਵਾਲ।
ਸਰ।
ਇਹ ਸਰ ਲੈ ਕੇ ਆਏ ਸੀਗੇ ਮਤਲਬ ਬੱਜਰ ਇੱਥੇ ਪਾਉਣ ਵਾਸਤੇ, ਪੁਲ ਦੇ ਨਾਲ ਬੱਜਰ ਪੈ ਰਿਹਾ ਸੀ ਇੱਥੇ, ਤੇ ਇਹ ਦੋ ਗੱਡੀਆਂ ਆਈਆਂ ਸੀ। ਤੇ ਸਰ ਇੱਕ ਗੱਡੀ ਤਾਂ ਪਿੱਛੇ ਹੀ ਰਹਿ ਗਈ ਤੇ ਇੱਕ ਜਿਹੜੀ ਅਗਲੀ ਸੀ ਨਾ, ਉਹ ਕੱਢਣ ਲੱਗਾ ਸੀ, ਡਰਾਈਵਰ ਮੁੰਡਾ ਸੀ, ਉਹ ਸਾਡੇ 22-23 ਸਾਲ ਦਾ ਸੀ ਸਾਰਾ ਹੀ। ਤੇ ਚਲੋ ਮੁੰਡਾ ਸਿਆਣਾ ਸੀ, ਅੰਮ੍ਰਿਤਧਾਰੀ ਬੰਦਾ ਸੀ। ਤੇ ਉਹ ਲੈ ਕੇ ਜਦੋਂ ਲੱਗਾ ਨਿਕਲਣ ਇੱਥੋਂ, ਤੇ ਇੱਥੇ ਪਾਣੀ ਆਉਣ ਕਰਕੇ ਨਾ ਗਿੱਲਾ ਸੀ, ਤੇ ਗਿੱਲੇ ਦੇ ਕਰਕੇ ਉਹ ਜ਼ਮੀਨ ਬਹਿ ਗਈ ਆ, ਤੇ ਬਹਿਣ ਦੇ ਕਰਕੇ 7-8 ਸੈਂਕੜੇ ਉੱਤੇ ਮਾਲ ਸੀ। ਉਹਦੇ ਕਰਕੇ ਮਤਲਬ ਇੱਕ ਬੰਨੇ ਹਾਈਡਰਾ ਬਹਿ ਗਿਆ ਤੇ ਉਹ ਗਿਰ ਗਿਆ ਵਾ। ਉਹਦੇ ਕਰਕੇ ਉਹਦੇ ਨੁਕਸਾਨ ਵੀ ਵਾਹਵਾ, ਉਹਦੇ ਮੁੰਡੇ ਦੇ ਸੱਟਾਂ ਸੁੱਟਾਂ ਵੀ ਲੱਗੀਆਂ ਨੇ, ਉਹ ਹਸਪਤਾਲ ਲੈ ਗਏ ਨੇ। ਉਹਦੇ ਦੋਵੇਂ ਗਿੱਟੇ ਜਿਹੜੇ ਨੇ, ਦੋਵੇਂ ਮਤਲਬ ਕਰੈਕ ਹੋ ਗਏ ਨੇ।
ਪਤਾ ਕੀ ਨਾਮ ਮੁੰਡੇ ਦਾ?
ਨਹੀਂ, ਇਸ ਚੀਜ਼ ਦਾ ਨਹੀਂ ਸਰ, ਉਹਨਾਂ ਦੇ ਮਾਲਕ ਆਏ ਸੀ, ਲੱਦ ਕੇ ਉਸੇ ਵੇਲੇ ਲੈ ਗਏ। ਅਸੀਂ ਲੈ ਕੇ ਚੱਲੇ ਹਾਂ, ਪਿੰਡ ਵੱਲੋਂ ਮਦਦ ਦਿੱਤੀ ਸੀ ਅਸੀਂ ਉਹਨਾਂ ਨੂੰ, ਲੈ ਕੇ ਚੱਲੇ ਹਾਂ ਤੇ ਪਰ ਉਹ ਆਪ ਹੀ ਆ ਗਏ ਸੀ ਤੇ ਉਹ ਕਹਿੰਦੇ ਅਸੀਂ ਆਪੇ ਲੈ ਜਾਂਦੇ ਹਾਂ ਇੱਧਰੋਂ ਕਲਾਨੌਰ ਵਾਲੀ ਸਾਈਡ। ਸਰ ਵੇਖੋ, ਹੁਣ ਬਣਦਿਆਂ ਬਣਦਿਆਂ ਹਰ ਚੀਜ਼ ਦਾ ਟਾਈਮ ਲੱਗਦਾ। ਜੇ ਅਸੀਂ ਕਹਿ ਦਈਏ ਮੰਡੀ ਕਰਨ ਦਾ ਜਾਂ ਕਿਸੇ ਦਾ ਕਸੂਰ ਹੈ, ਇਹਦੇ ਵਿੱਚ ਕਸੂਰ ਨਹੀਂ ਆ, ਕਿਸੇ ਦਾ ਕਸੂਰ ਨਹੀਂ ਹੈ ਇਸ ਚੀਜ਼ ਦੇ ਵਿੱਚ। ਪਤਾ ਕੀ ਹੁੰਦਾ ਸਰ, ਵੀ ਆਪਾਂ ਜਦੋਂ ਕਿ ਧਿਆਨ ਰੱਖੀਏ ਤੇ ਜਦੋਂ ਮਤਲਬ ਵੀ ਉਹਨਾਂ ਦਾ ਕੋਈ ਕਸੂਰ ਹੀ ਨਹੀਂ ਆ ਵਿਚਾਰਿਆਂ ਦਾ, ਉਹਨਾਂ ਤੇ ਲਿਆ ਕੇ ਹੁਣ ਫੇਰ ਬੱਜਰ ਪਾ ਰਹੇ ਸੀ ਉੱਤੇ, ਵੀ ਬੱਜਰ ਪਾ ਕੇ ਤੇ ਚਲੋ ਪੱਕਾ ਮਾੜਾ ਜਿਹਾ ਕਰ ਦਿੰਦੇ ਆ। ਇਹਦੇ ਵਿੱਚ ਕਿਸੇ ਦਾ ਕਸੂਰ ਨਹੀਂ, ਗੱਡੀ ਬਹਿ ਗਈ।
ਤੇ ਇਹ ਜਿਹੜਾ ਦਰਿਆ ਦਾ ਪਾਣੀ ਹੈ, ਉਹਦੀ ਵਜ੍ਹਾ ਕਰਕੇ?
ਉਹਦੇ ਕਰਕੇ, ਹਾਂ ਸਰ। ਅਜੇ ਵੀ ਤੁਸੀਂ ਆ ਵੇਖੋ, ਇੱਧਰ ਨੂੰ ਤੁਸੀਂ ਵੇਖ ਸਕਦੇ ਹੋ, ਲਾਗੇ ਪਾਣੀ ਆ ਸਰ, 4-4 ਫੁੱਟ ਤੇ ਅਜੇ ਵੀ ਪਾਣੀ ਆ, ਪੈਲੀ ਦੇ ਵਿੱਚ ਹੀ ਪਾਣੀ ਆ। ਤੇ ਇਹ ਰੇਤ ਹੁੰਦੀ ਜਿਹੜੀ ਪਾਣੀ ਫੜ ਜਾਂਦੀ ਆ, ਸਲਾਬ ਦੇ ਕਾਰਨ ਹੋਇਆ, ਮਤਲਬ ਵੀ ਸਲਾਬ ਦੇ ਕਾਰਨ ਤਾਂ ਸਲਾਬ ਚੜ੍ਹੀ ਆ, ਗੱਡੀ 'ਚ ਵਜਨ ਜ਼ਿਆਦਾ ਸੀ, ਉਹ ਬਹਿ ਗਈ ਆ ਸਰ, ਹੋਰ ਕੋਈ ਗੱਲ ਨਹੀਂ।
ਬਰਸਾਤ ਕਰਕੇ ਜਗ੍ਹਾ ਪੋਲੀ ਸੀ, ਜਗ੍ਹਾ ਬਹਿ ਗਈ ਇੱਧਰੋਂ ਗੱਡੀ, ਇਹ ਕਰਕੇ। ਇਹ ਸਾਬਾ ਜੀ ਉਹਦਾ ਨਾਂ।
ਕਿੰਨਾ ਕੁ ਨੁਕਸਾਨ ਹੈ?
ਟਰੱਕ ਦਾ ਵੇਖੋ ਜੀ, ਹੈਗਾ 3-4 ਲੱਖ ਦਾ। ਹਾਂਜੀ।
ਪਿੰਡ ਅਮਰਜੀਤ ਸਿੰਘ, ਸਰਪੰਚ ਪਿੰਡ ਘੋਨੇਵਾਲ।
ਸਰ।
ਇਹ ਸਰ ਲੈ ਕੇ ਆਏ ਸੀਗੇ ਮਤਲਬ ਬੱਜਰ ਇੱਥੇ ਪਾਉਣ ਵਾਸਤੇ, ਪੁਲ ਦੇ ਨਾਲ ਬੱਜਰ ਪੈ ਰਿਹਾ ਸੀ ਇੱਥੇ, ਤੇ ਇਹ ਦੋ ਗੱਡੀਆਂ ਆਈਆਂ ਸੀ। ਤੇ ਸਰ ਇੱਕ ਗੱਡੀ ਤਾਂ ਪਿੱਛੇ ਹੀ ਰਹਿ ਗਈ ਤੇ ਇੱਕ ਜਿਹੜੀ ਅਗਲੀ ਸੀ ਨਾ, ਉਹ ਕੱਢਣ ਲੱਗਾ ਸੀ, ਡਰਾਈਵਰ ਮੁੰਡਾ ਸੀ, ਉਹ ਸਾਡੇ 22-23 ਸਾਲ ਦਾ ਸੀ ਸਾਰਾ ਹੀ। ਤੇ ਚਲੋ ਮੁੰਡਾ ਸਿਆਣਾ ਸੀ, ਅੰਮ੍ਰਿਤਧਾਰੀ ਬੰਦਾ ਸੀ। ਤੇ ਉਹ ਲੈ ਕੇ ਜਦੋਂ ਲੱਗਾ ਨਿਕਲਣ ਇੱਥੋਂ, ਤੇ ਇੱਥੇ ਪਾਣੀ ਆਉਣ ਕਰਕੇ ਨਾ ਗਿੱਲਾ ਸੀ, ਤੇ ਗਿੱਲੇ ਦੇ ਕਰਕੇ ਉਹ ਜ਼ਮੀਨ ਬਹਿ ਗਈ ਆ, ਤੇ ਬਹਿਣ ਦੇ ਕਰਕੇ 7-8 ਸੈਂਕੜੇ ਉੱਤੇ ਮਾਲ ਸੀ। ਉਹਦੇ ਕਰਕੇ ਮਤਲਬ ਇੱਕ ਬੰਨੇ ਹਾਈਡਰਾ ਬਹਿ ਗਿਆ ਤੇ ਉਹ ਗਿਰ ਗਿਆ ਵਾ। ਉਹਦੇ ਕਰਕੇ ਉਹਦੇ ਨੁਕਸਾਨ ਵੀ ਵਾਹਵਾ, ਉਹਦੇ ਮੁੰਡੇ ਦੇ ਸੱਟਾਂ ਸੁੱਟਾਂ ਵੀ ਲੱਗੀਆਂ ਨੇ, ਉਹ ਹਸਪਤਾਲ ਲੈ ਗਏ ਨੇ। ਉਹਦੇ ਦੋਵੇਂ ਗਿੱਟੇ ਜਿਹੜੇ ਨੇ, ਦੋਵੇਂ ਮਤਲਬ ਕਰੈਕ ਹੋ ਗਏ ਨੇ।
ਪਤਾ ਕੀ ਨਾਮ ਮੁੰਡੇ ਦਾ?
ਨਹੀਂ, ਇਸ ਚੀਜ਼ ਦਾ ਨਹੀਂ ਸਰ, ਉਹਨਾਂ ਦੇ ਮਾਲਕ ਆਏ ਸੀ, ਲੱਦ ਕੇ ਉਸੇ ਵੇਲੇ ਲੈ ਗਏ। ਅਸੀਂ ਲੈ ਕੇ ਚੱਲੇ ਹਾਂ, ਪਿੰਡ ਵੱਲੋਂ ਮਦਦ ਦਿੱਤੀ ਸੀ ਅਸੀਂ ਉਹਨਾਂ ਨੂੰ, ਲੈ ਕੇ ਚੱਲੇ ਹਾਂ ਤੇ ਪਰ ਉਹ ਆਪ ਹੀ ਆ ਗਏ ਸੀ ਤੇ ਉਹ ਕਹਿੰਦੇ ਅਸੀਂ ਆਪੇ ਲੈ ਜਾਂਦੇ ਹਾਂ ਇੱਧਰੋਂ ਕਲਾਨੌਰ ਵਾਲੀ ਸਾਈਡ। ਸਰ ਵੇਖੋ, ਹੁਣ ਬਣਦਿਆਂ ਬਣਦਿਆਂ ਹਰ ਚੀਜ਼ ਦਾ ਟਾਈਮ ਲੱਗਦਾ। ਜੇ ਅਸੀਂ ਕਹਿ ਦਈਏ ਮੰਡੀ ਕਰਨ ਦਾ ਜਾਂ ਕਿਸੇ ਦਾ ਕਸੂਰ ਹੈ, ਇਹਦੇ ਵਿੱਚ ਕਸੂਰ ਨਹੀਂ ਆ, ਕਿਸੇ ਦਾ ਕਸੂਰ ਨਹੀਂ ਹੈ ਇਸ ਚੀਜ਼ ਦੇ ਵਿੱਚ। ਪਤਾ ਕੀ ਹੁੰਦਾ ਸਰ, ਵੀ ਆਪਾਂ ਜਦੋਂ ਕਿ ਧਿਆਨ ਰੱਖੀਏ ਤੇ ਜਦੋਂ ਮਤਲਬ ਵੀ ਉਹਨਾਂ ਦਾ ਕੋਈ ਕਸੂਰ ਹੀ ਨਹੀਂ ਆ ਵਿਚਾਰਿਆਂ ਦਾ, ਉਹਨਾਂ ਤੇ ਲਿਆ ਕੇ ਹੁਣ ਫੇਰ ਬੱਜਰ ਪਾ ਰਹੇ ਸੀ ਉੱਤੇ, ਵੀ ਬੱਜਰ ਪਾ ਕੇ ਤੇ ਚਲੋ ਪੱਕਾ ਮਾੜਾ ਜਿਹਾ ਕਰ ਦਿੰਦੇ ਆ। ਇਹਦੇ ਵਿੱਚ ਕਿਸੇ ਦਾ ਕਸੂਰ ਨਹੀਂ, ਗੱਡੀ ਬਹਿ ਗਈ।
ਤੇ ਇਹ ਜਿਹੜਾ ਦਰਿਆ ਦਾ ਪਾਣੀ ਹੈ, ਉਹਦੀ ਵਜ੍ਹਾ ਕਰਕੇ ਮਤਲਬ?
ਉਹਦੇ ਕਰਕੇ ਹਾਂ ਸਰ। ਅਜੇ ਵੀ ਤੁਸੀਂ ਆ ਵੇਖੋ ਇੱਧਰ ਨੂੰ, ਤੁਸੀਂ ਵੇਖ ਸਕਦੇ ਹੋ ਲਾਗੇ ਪਾਣੀ ਆ ਸਰ, 4-4 ਫੁੱਟ ਤੇ ਅਜੇ ਵੀ ਪਾਣੀ ਆ, ਪੈਲੀ ਦੇ ਵਿੱਚ ਹੀ ਪਾਣੀ ਆ। ਤੇ ਇਹ ਰੇਤ ਹੁੰਦੀ ਜਿਹੜੀ ਪਾਣੀ ਫੜ ਜਾਂਦੀ ਆ, ਸਲਾਬ ਦੇ ਕਾਰਨ ਉਹ ਹੋਇਆ, ਮਤਲਬ ਵੀ ਸਲਾਬ ਦੇ ਕਾਰਨ ਤਾਂ ਸਲਾਬ ਚੜੀ ਆ, ਗੱਡੀ 'ਚ ਵਜਨ ਜ਼ਿਆਦਾ ਸੀ, ਉਹ ਬਹਿ ਗਈ ਆ ਸਰ, ਹੋਰ ਕੋਈ ਗੱਲ ਨਹੀਂ।